ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸ਼ੌਂਕੀ ਪੀਬੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਧੂਲਕੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਇਹਨੂੰ ਗਿੱਦੜਬਾਹਾ ਮੰਡੀ ਪੈਂਦੀ ਆ।
ਇੱਥੇ ਖੜ ਜੀ।
ਤੇ ਇਸ ਪਿੰਡ ਵਿੱਚ ਬਾਈ ਹਰਾਂ ਦਾ ਛੋਟਾ ਜਿਹਾ ਇੱਕ ਬੱਕਰੀ ਫਾਰਮ ਆ, ਜਿਹਦੇ ਵਿੱਚ ਇੱਕ ਬਰੀਡਰ ਦਾ ਰਿਜ਼ਲਟ ਤੁਹਾਨੂੰ ਦਿਖਾਉਣੇ ਆ ਤੇ ਇਹਦੇ ਬਾਰੇ ਵੀ ਆਪਾਂ ਗੱਲਬਾਤ ਬਾਈ ਨਾਲ ਕਰਾਂਗੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ। ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਨਾਲੇ ਤਾਂ ਚੰਗੇ ਪਸ਼ੂ ਪਾਲ ਸਕੋ ਤੇ ਨਾਲੇ ਦੋਸਤੋ ਚੰਗੀ ਬਰੀਡ ਆ ਜਿਹੜੀ ਉਹ ਤਿਆਰ ਕਰ ਸਕੋ। ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਧੰਨਵਾਦ ਤੁਹਾਡਾ ਬਾਈ।
ਤੇ ਇਹ ਬਾਈ ਜੀ ਬਰੀਡਰ ਆ ਤੇ ਪਹਿਲਾ ਰਿਜ਼ਲਟ ਇਹਦਾ ਪਹਿਲਾਂ ਤੁਸੀਂ ਦੱਸਿਓ ਵੀ ਕਿਹੋ ਜਿਹਾ ਆਇਆ।
ਬਾਈ ਇਹਦਾ ਰਿਜ਼ਲਟ ਉਹ ਪਹਿਲਾਂ ਹੀ ਆ ਜਿਹੜੇ ਉਹ ਬੱਚੇ ਖੜੇ ਆਪਣੇ ਕੋਲੇ।
ਠੀਕ ਆ, ਉਹ ਆਪਾਂ ਬਾਅਦ ਚ ਵਿਖਾਵਾਂਗੇ। ਤੇ ਬਾਈ ਇਹ ਕਦੋਂ ਕਦੇ ਛੱਡਣ ਲੱਗੇ ਆ ਤੁਸੀਂ?
ਇਹਨੂੰ ਬਾਈ ਹੁਣ ਹੀ ਛੱਡਿਆ ਦੋ ਦੰਦ ਚ ਕਰਕੇ।
ਬਾਕੀ ਪਹਿਲਾਂ ਘਰੇ ਰਿਜ਼ਲਟ ਲਿਆ ਇਹਦਾ।
ਹਾਂ, ਇਹਦਾ ਰਿਜ਼ਲਟ ਪਹਿਲਾਂ ਹੀ ਲੈ ਲਿਆ ਸੀ ਬਾਈ ਉਹ ਤਾਂ।
ਇਹਦੀ ਅੱਖ ਫੜੀ ਬਾਈ ਮਾੜਾ ਜਿਹਾ ਮੂੰਹ ਇਹਦਾ। ਕੰਨਾਂ ਦੀ ਲੰਬਾਈ ਇਹਦੀ ਘੱਟੋ ਘੱਟ ਦੋਸਤੋ ਸਤਾਰਾਂ ਸੋਲਾਂ ਸਤਾਰਾਂ ਇੰਚ ਆ ਤੇ ਸਿੰਗਾਂ ਦਾ ਸਾਈਜ਼ ਬਿਲਕੁਲ ਕਲਿੱਪ ਆ, ਨੱਕ ਗੋਲ ਆ ਤੇ ਅੱਖ ਚਿੱਟੀ ਆ। ਦੇਖ ਸਕਦੇ ਆ ਦੋਸਤੋ, ਨੇੜੇ ਹੋ ਕੇ ਤੁਹਾਨੂੰ ਦਿਖਾਉਣੇ ਆ ਇਹ। ਦੇਖੋ ਜੀ, ਬਹੁਤ ਸੋਹਣੇ ਮੂੰਹ ਮੱਥੇ ਦਾ, ਸਿੰਗ ਦਾ ਸਾਈਜ਼ ਵੀ ਬਹੁਤ ਚੰਗਾ। ਦੇਖ ਸਕਦੇ ਹੋ ਤੁਸੀਂ ਸਿੰਗਾਂ ਦਾ ਸਾਈਜ਼ ਤੇ ਟੈਸਟੀਕਲ ਵੀ ਦੋਸਤੋ ਇਹਦੇ ਬੰਦ ਟੈਸਟੀਕਲ, ਜਿਨ੍ਹਾਂ ਨੂੰ ਚੰਗਾ ਸਮਝਦੇ ਆ, ਬਹੁਤ ਵਧੀਆ ਤੇ ਸਹੀ ਮੰਨੇ ਜਾਂਦੇ ਆ। ਤੇ ਕੰਨ ਜਮਾਂ ਗੁਲਾਬੀ ਆ। ਪਿਛਲੇ ਪਾਸੇ ਵਿਖਾਈ ਬਾਈ, ਪਿਛਲੇ ਪਾਸੇ ਦੇਖ ਸਕਦੇ ਆ ਦੋਸਤੋ, ਬਿਲਕੁਲ ਗੁਲਾਬੀ ਚਮੜੀ ਦਾ ਕੰਨਾਂ ਦਾ ਬਿਲਕੁਲ ਤੇ ਵਿੱਚ ਗੁਲਾਬੀ ਪਾਣਾ ਆਪਦੇ ਪਿੰਡੇ ਦੇ ਵਿੱਚ ਵੀ ਆ। ਠੀਕ ਹੈ ਜੀ। ਤੇ ਬਾਈ ਇਹਦੀ ਉਮਰ ਕਿੰਨੀ ਆ?
ਇਹ ਬਾਈ ਤੇਰਾਂ ਕੁ ਮਹੀਨਿਆਂ ਦਾ ਹੋਇਆ ਜੀ। ਇਹਦੇ ਚੱਕ ਦੇ ਟੋਕਰੀ।
ਦੋ ਦੰਦ ਹੁਣ ਕੱਢਣ ਲੱਗਿਆ।
ਹਾਂ, ਦੋ ਦੰਦ ਕੱਢ ਗਿਆ ਬਾਈ ਇਹ।
ਠੀਕ ਹੈ ਜੀ। ਲਓ ਵੀ ਮਿੱਤਰੋ, ਇਹਦੇ ਕਿੰਨੀਆਂ ਕੁ ਬੱਕਰੀਆਂ ਮਿਲਾਤੀਆਂ ਬਾਈ ਇਸ ਪਿੰਡ 'ਚ?
ਇਹਨੂੰ ਚਾਰ ਪੰਜ ਕੁ ਬੱਕਰੀਆਂ ਮਿਲਾਈਆਂ ਬਾਈ।
ਰਹਿ ਗਈਆਂ।
ਹਾਂ।
ਠੀਕ ਆ ਜੀ। ਤੇ ਇਹ ਕਿਹੜੀ ਬੱਕਰੀ ਦਾ ਜੀ?
ਇਹ ਐਸ ਬੱਕਰੀ ਦਾ ਬਾਈ ਜੀ।
ਲਓ ਜੀ, ਐਸ ਬੱਕਰੀ ਦਾ ਬੱਚਾ ਇਹ। ਤੇ ਦੁੱਧ ਇਹਦੇ ਥੱਲੇ ਕਿੰਨਾ ਹੈਗਾ ਬਾਈ?
ਦੁੱਧ ਹੈਗਾ ਦੋ ਕੁ ਲੀਟਰ ਬਾਈ ਇਹ ਥੱਲੇ।
ਸੱਜਰ ਥੱਲੇ।
ਹਾਂਜੀ,
ਠੀਕ ਆ। ਲਓ ਵੀ ਮਿੱਤਰੋ, ਇਹਦੇ ਕੰਨ ਤਾਂ ਗੁਲਾਬੀ ਨਹੀਂ, ਪਰ ਬੱਚੇ ਇਹ ਬਹੁਤ ਚੰਗੇ ਦਿੰਦੀ ਆ। ਆਵੇ ਦੇਖ ਸਕਦੇ ਹੋ ਤੁਸੀਂ। ਆ ਵੀ ਬਾਈ ਬਾਹਰ ਕੱਢਿਓ ਇਹਨੂੰ। ਆ ਵੀ
ਜੋੜਾ ਹੀ ਸੀ ਬਾਈ ਇਹ।
ਠੀਕ ਆ ਜੀ। ਉਸ ਬੱਕਰੇ ਦੇ ਵਾਂਗੂ ਇਹਦੇ ਵੀ, ਇਸੇ ਬੱਕਰੀ ਦੀ ਇਹ ਦੋਸਤੋ, ਇਹਦੇ ਕੰਨ ਗੁਲਾਬੀ ਆਏ ਆ, ਉਸ ਬੱਕਰੇ ਦੀ ਇਹ। ਤੇ ਆਹ ਬੱਚੇ ਦਿਖਾਈ ਬਾਈ ਯਾਰ, ਬਹੁਤ ਸੋਹਣੇ ਦੋਸਤੋ, ਗੁਲਾਬੀ ਚਮੜੀ ਦੇ ਆ।
ਆ ਜਾ ਫੜੀ।
ਕੰਨ ਕੰਨ ਮਾੜਾ ਜਿਹਾ ਵਿਖਾਇਓ ਜੀ ਇਹਨਾਂ ਦੇ। ਦੇਖੋ ਦੋਸਤੋ ਕਿੰਨੇ ਲੰਮੇ ਕੰਨ ਆ ਤੇ ਕਿੰਨਾ ਗੁਲਾਬੀ ਪਾਣਾ, ਬਿਲਕੁਲ ਗੁਲਾਬੀ ਰੰਗ ਆ। ਇਹਦੇ ਪੁੱਠੇ ਕਰਕੇ ਦੇਖ ਸਕਦੇ ਆ ਦੋਸਤੋ, ਦੋਨੇ ਬੱਚੇ ਆ ਜਿਹੜੇ। ਛੱਡ ਦੇ ਬਾਈ ਇੱਕ ਵਾਰੀ, ਛੱਡ ਦੇ, ਬਾਹਰ ਨੂੰ ਛੱਡ ਦੇ। ਆਹ ਦੇਖੋ ਦੋਸਤੋ, ਇਸ ਬੱਕਰੀ ਦੇ ਆ, ਇਹਦਾ ਪਹਿਲਾ ਰਿਜ਼ਲਟ ਆ।
ਮੋੜ ਦੇ ਮੂੰਹ, ਫੜ ਲਾ ਇੱਧਰ ਵੀ ਚੱਲ।
ਲਓ ਵੀ ਮਿੱਤਰੋ, ਪਹਿਲਾ ਰਿਜ਼ਲਟ ਆ ਇਹਦਾ, ਬਹੁਤ ਹੀ ਜ਼ਿਆਦਾ ਸ਼ਾਨਦਾਰ ਬੱਚੇ ਦਿੱਤੇ ਆ, ਦੋਵੇਂ ਬੱਕਰੇ ਆ ਤੇ ਗੁਲਾਬੀ ਪਣ ਵੇਖ ਸਕਦੇ ਹੋ ਤੁਸੀਂ, ਦੋਨੇ ਬੱਚੇ ਟੌਪ ਦੇ ਆ ਜੀ। ਪਰ ਇਹ ਵਿਕਾਊ ਨਹੀਂ ਦੋਸਤੋ, ਇਹਨਾਂ ਬਾਰੇ ਕੋਈ ਫੋਨ ਨਾ ਕਰਿਓ। ਤੇ ਜਿਸ ਵੀਰ ਨੇ ਕਿਸੇ ਨੇ ਬੱਕਰੀ ਮਿਲਾਉਣੀ ਆ ਤਾਂ ਬਾਈ ਦਾ ਨੰਬਰ ਆ ਜਿਹੜਾ ਉਹ ਆਪਾਂ ਦੱਸ ਦਿੰਨੇ ਆ। ਬਾਈ ਦਾ ਨੰਬਰ ਦੋਸਤੋ ਹੈਗਾ ਅਠਾਸੀ ਚਾਰ ਸੌ ਪਝੱਤਰ ਤੇ ਉੱਨੀ ਨੌ ਸੌ ਅਠਤਾਲੀ ਨੰਬਰ ਆ, ਤੇ ਰਾਜੂ ਮੈਡੀਕਲ ਸਟੋਰ ਦੇ ਬਿਲਕੁਲ ਨਾਲ ਆ। ਤੇ ਬੱਚਿਆਂ ਦੀ ਉਮਰ ਇਹਨਾਂ ਦੀ ਕਿੰਨੀ ਆ ਬਾਈ ਉਹ ਛੋਟਿਆਂ ਦੀ?
ਇਹ ਡੇਢ ਮਹੀਨੇ ਦੇ ਹੋਏ ਬਾਈ ਇਹ।
ਠੀਕ ਆ ਜੀ। ਲਓ ਜੀ, ਡੇਢ ਮਹੀਨੇ ਉਮਰ ਆ ਬੱਚਿਆਂ ਦੀ ਤੇ ਕਿਆ ਸ਼ਾਨਦਾਰ ਆ ਬੱਚੇ ਆ। ਤੇ ਆਹ ਕਾਲੀ ਪੱਠ ਮੁੱਲ ਲਈ ਬਾਈ ਫਿਰ?
ਹਾਂ ਬਾਈ, ਇਹ ਮੁੱਲ ਲਈ ਹੈ।
ਇਹ ਪਾਸਿਓਂ ਆਈ ਆ। ਠੀਕ ਆ ਜੀ।
ਹਾਂਜੀ,
ਤੇ ਤੇ ਫੀਸ ਬਾਈ ਵਾਜਬ ਰੱਖੀ ਆ, ਜੇ ਕੋਈ ਵੀਰ ਜਿੰਨੀ ਦੂਰੋਂ ਚੱਲ ਕੇ ਆਊਗਾ ਉਸ ਤੋਂ ਘੱਟ ਫੀਸ ਲਈ ਜਾਊਗੀ, ਜੇ ਕੋਈ ਨੇੜੇ ਵਾਲਾ ਹੋਇਆ ਤਾਂ ਫਿਰ ਵੀ ਵਾਜਬ ਫੀਸ, ਮਤਲਬ ਦੂਜਿਆਂ ਵਾਂਗੂ ਨਹੀਂ ਕੋਈ ਪੰਜ ਹਜ਼ਾਰ ਮੰਗ ਲਿਆ, ਚਾਰ ਹਜ਼ਾਰ ਮੰਗ ਲਿਆ, ਤਿੰਨ ਹਜ਼ਾਰ ਮੰਗ ਲਿਆ, ਜਾਇਜ਼ ਫੀਸ ਆ ਬਾਈ ਦੀ ਯਾਰ। ਸਾਰੀਆਂ ਗੱਲਾਂ ਮੈਨੂੰ ਸਹੀ ਲੱਗੀਆਂ। ਤੇ ਬਾਈ ਜਿਸ ਵੀ ਕਿਸੇ ਵੀਰ ਨੇ ਇਸ ਬੱਕਰੇ ਕੋਲੋਂ ਬੱਕਰੀ ਕ੍ਰਾਸ ਕਰਾਉਣੀ ਹੋਵੇ ਤਾਂ ਬਾਈ ਨੂੰ ਫੋਨ ਕਰ ਲਿਓ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲੂਗਾ ਤੇ ਬਾਈ ਨਾਲ ਸੰਪਰਕ ਕਰ ਲਿਓ। ਵਿਖਾ ਦੇ।
ਤੇ ਕੱਦ ਇਹਦਾ ਬਾਈ ਲਗਭਗ ਚਾਲੀ ਚਾਲੀ ਇਕਤਾਲੀ ਇੰਚ।
ਹਾਂ, ਹੋਊਗਾ ਬਾਈ ਚਾਲੀ, ਨਹੀਂ ਹੁਣ ਤਾਂ ਹੋਇਆ ਹੀ ਪਿਆ ਹੈ।
ਹਾਂ, ਚਾਲੀ ਇਕਤਾਲੀ ਇੰਚ ਕੱਦ ਆ, ਕਿਉਂਕਿ ਬੱਚਾ ਦੋਸਤੋ ਇਹ ਬਿਆਲੀ ਤਰਤਾਲੀ ਇੰਚ, ਅਸਲ ਤਾਂ ਚੁਤਾਲੀ ਵੀ ਕਰੂਗਾ।
ਹੈਗਾ, ਹਾਂ ਹਾਂ ਮਿਣਿਆ, ਹਾਂ ਮਿਣਿਆ ਨਹੀਂ ਬਾਈ ਆਪਾਂ।
ਤੇ ਕੱਦ ਕਰੂਗਾ ਦੋਸਤੋ ਬਹੁਤ, ਤੇ ਰੰਗ ਬਾਜ ਆ।
ਅਜੇ ਫਿਰ ਉਮਰ ਛੋਟੀ ਆ ਬਾਈ, ਬੱਚਾ ਹੀ ਆ ਇਹ।
ਹਾਂ।